ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਵਰ ਦਾ ਵਚਨ ਕਹਿੰਦਾ, ਜਿਹੜਾ ਪਰਮੇਸ਼ਵਰ ਆ ਉਹ ਹੰਕਾਰੀਆਂ ਦਾ ਸਾਹਮਣਾ ਕਰਦਾ, ਪਰ ਹਲੀਮਾਂ ਉੱਤੇ ਕਿਰਪਾ ਕਰਦਾ। ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋ ਜਾਵੋ, ਫਿਰ ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਕੋਲੋਂ ਨੱਸ ਜਾਵੇਗਾ, ਭੱਜ ਜਾਵੇਗਾ। ਕਦੋਂ? ਜਦੋਂ ਅਸੀਂ ਖੁਦਾ ਦੇ ਅਧੀਨ ਹੋ ਕੇ ਉਹਦਾ ਸਾਹਮਣਾ ਕਰਾਂਗੇ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਦੇ ਵਿੱਚ ਹੋ ਕੇ, ਪਰਮੇਸ਼ਵਰ ਦੇ ਵਿੱਚ ਬਣੇ ਰਹਿ ਕੇ, ਸਪਿਰਿਟ ਦੇ ਵਿੱਚ ਰਹਿ ਕੇ ਸ਼ੈਤਾਨ ਦਾ ਸਾਹਮਣਾ ਕਰਾਂਗੇ, ਉਹ ਭੱਜ ਜਾਵੇਗਾ। ਹਾਲੇਲੂਇਆ। ਜਦੋਂ ਸਰੀਰ ਦੇ ਵਿੱਚ ਰਹਿ ਕੇ ਉਹਦਾ ਸਾਹਮਣਾ ਕਰਨਾ ਚਾਹੁੰਦੇ ਆ, ਜਿਹੜਾ ਇੱਕ ਵਾਰੀ ਦਾਊਦ ਨੇ ਕੀਤਾ ਸੀ, ਸਰੀਰ ਦੇ ਵਿੱਚ ਰਹਿ ਕੇ ਸ਼ੈਤਾਨ ਦਾ ਸਾਹਮਣਾ ਕੀਤਾ ਸੀ, ਛੱਤ ਦੇ ਉੱਪਰ ਚੜ੍ਹ ਕੇ ਉਹ ਫਸਿਆ, ਡਿੱਗਿਆ ਵਿਭਚਾਰ ਦੇ ਵਿੱਚ। ਪਰਮੇਸ਼ਵਰ ਦੇ ਵਿੱਚ ਰਹਿ ਕੇ, ਪਰਮੇਸ਼ਵਰ ਦੇ ਅਧੀਨ ਹੋ ਕੇ ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਕਿਉਂ? ਜਦੋਂ ਅਸੀਂ ਖੁਦਾ ਦੇ ਅਧੀਨ ਹੋਵਾਂਗੇ, ਫਿਰ ਸਾਹਮਣਾ ਕਰਨ ਵਾਲੇ ਅਸੀਂ ਨਹੀਂ, ਸਾਡਾ ਪਰਮੇਸ਼ਵਰ ਹੋਵੇਗਾ। ਸ਼ੈਤਾਨ ਫਿਰ ਸਾਨੂੰ ਨਹੀਂ ਦੇਖੇਗਾ, ਸਾਡੇ ਪਰਮੇਸ਼ਵਰ ਨੂੰ ਦੇਖੇਗਾ। ਹਾਲੇਲੂਇਆ। ਕਦੋਂ? ਜਦੋਂ ਅਸੀਂ ਖੁਦਾ ਦੇ ਵਿੱਚ ਬਣੇ ਰਹਿ ਕੇ, ਪਰਮੇਸ਼ਵਰ ਦੇ ਅਧੀਨ ਹੋ ਕੇ ਪਾਪ ਦਾ ਸਾਹਮਣਾ ਕਰਾਂਗੇ, ਸ਼ੈਤਾਨ ਦਾ ਸਾਹਮਣਾ ਕਰਾਂਗੇ। ਤੇ ਕਲਾਮ 'ਚ ਲਿਖਿਆ, ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਕਿਉਂਕਿ ਪਰਮੇਸ਼ਵਰ ਜਿਹੜਾ ਹੰਕਾਰੀਆਂ ਦਾ ਸਾਹਮਣਾ ਕਰਦਾ, ਹਲੀਮਾਂ ਦੇ ਉੱਤੇ ਕਿਰਪਾ ਕਰਦਾ ਹੈ। ਹਾਲੇਲੂਇਆ। ਤੇ ਜਦੋਂ ਮੱਤੀ ਦੀ ਅੰਜੀਲ ਉਹਦਾ ਪੰਜ ਅਧਿਆਇ ਪੜ੍ਹਦੇ, ਉੱਥੇ ਲਿਖਿਆ, ਧੰਨ ਉਹ ਜਿਹੜੇ ਹਲੀਮ ਆ, ਕਿਉਂ ਜੋ ਉਹ ਧਰਤੀ ਦੇ ਵਾਰਸ ਹੋਣਗੇ। ਹਾਲੇਲੂਇਆ। ਜਿਹੜੇ ਹੰਬਲ ਆ, ਜਿਹੜੇ ਨਮਰ ਆ, ਵਚਨ ਲਿਖਿਆ, ਉਹ ਧਰਤੀ ਦੇ ਵਾਰਸ ਹੋਣਗੇ। ਹਾਲੇਲੂਇਆ। ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਸਿੱਟ ਨਾ ਪਾਵੇਗੀ, ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਹਾਰ ਨਹੀਂ ਦੇ ਪਾਵੇਗੀ, ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਪਾਵੇਗੀ। ਉਹ ਧਰਤੀ ਦੇ ਵਾਰਸ ਹੋਣਗੇ। ਤੁਸੀਂ ਚੁਣੇ ਗਏ ਆ ਬਰਕਤ ਦੇ ਵਾਰਿਸ ਹੋਣ ਦੇ ਲਈ। ਤੁਸੀਂ ਚੁਣੇ ਗਏ ਆ ਬਰਕਤਾਂ ਦੇ ਵਾਰਿਸ ਬਣਨ ਦੇ ਲਈ। ਅਗਰ ਤੁਹਾਡਾ ਵਿਸ਼- ਜਰਾ ਵੀ ਵਿਸ਼ਵਾਸ ਵਾਲਾ ਆਮੀਨ ਆ, ਖੁਦਾ ਬਰਕਤ ਦੇ ਸਕਦਾ ਹੈ। ਹਾਲੇਲੂਇਆ।